ਸਰਪੰਚ ਐ ਸੋਫੇ ਤੇ ਬੈਠਾ ਸੀ, ਮੈਂ ਆਹ ਸੋਫੇ ਤੇ ਬੈਠਾ।
ਹੂੰ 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 ਹੂੰ
ਉਹ ਜਦੋਂ ਇੱਥੇ ਸਰਪੰਚ ਦੇ ਪਿਛਲੇ ਬੰਨੇ ਗੋਲੀਆਂ ਮਾਰਤੀਆਂ, ਮੈਂ ਉਹ ਸੋਫੇ ਤੋਂ ਪਿਛਲੇ ਬੰਨੇ ਟੱਪ ਕੇ ਉਹਨਾਂ ਦੇ ਮਗਰ ਭੱਜ ਗਿਆ ਖਾਲੀ ਹੱਥ ਹੀ।
ਹੂੰ ਹੂੰ ਅੱਛਾ, ਹਾਂ ਹਾਂ ਹਾਂ।
ਉਹ ਜਿਹੜਾ ਸ਼ੂਟਰ ਸੀ ਅਗਲੇ ਬੰਨੇ ਵਾਲਾ,
ਉਹਦੀ ਉਹਦੀ ਉਦੋਂ ਵਿਚਾਰੇ ਦੇ ਸਿਰ 'ਚ ਮਾਰੀ ਆ ਉਹਦੇ?
ਉਹਦੇ ਤੇ ਪੰਜ ਸੱਚੀ ਮਾਰੀ, ਪੰਜ ਸੱਚੀ ਮਾਰੀ।
ਸਿਰ 'ਚ ਹੀ ਮਾਰੀ।
He died on the spot.
ਤੇ ਆਪਾਂ ਜਦੋਂ ਉਹ ਤੇਰੇ ਤੇ ਮਗਰ ਕਿਹਨੇ ਮਾਰਿਆ ਫਾਇਰ ਫਿਰ?
ਮੇਰੇ ਤੇ ਮੈਨੂੰ ਨਹੀਂ ਪਤਾ ਲੱਗਾ ਸਾਈਡ ਤੋਂ ਵੱਜਾ ਵਾ ਏ ਕੇ ਫੋਰਟੀ ਸੈਵਨ ਦਾ, ਏ ਕੇ ਫੋਰਟੀ ਸੈਵਨ ਹੀ ਏ ਕੇ ਫੋਰਟੀ ਸੈਵਨ ਦਾ ਵੱਜਾ ਕਿ ਜਿਹੜਾ ਵੱਜਾ, ਸਾਹਮਣੇ ਵਾਲੇ ਨੇ ਨਹੀਂ ਮਾਰਿਆ, ਇੰਨਾ ਮੈਨੂੰ ਪਤਾ।
ਸਾਰੇ ਕਹਿ ਰਹੇ ਕਿ ਫੋਰਟੀ ਸੈਵਨ। ਹਾਂ ਹਾਂ
ਉਹ ਅਜੇ ਮੁੜਦਾ ਮੁੜਦਾ ਸੀ, ਉਹਨੇ ਚਿਰ ਨੂੰ ਮੈਂ ਡਿੱਗ ਗਿਆ ਸੀ।
ਹਾਂ।
ਮੈਨੂੰ ਇਹ ਕਿ ਮੇਰੀ ਜੁੱਤੀ ਅੜ ਗਈ ਆ, ਪਰ ਮੇਰੀ ਜੁੱਤੀ ਨਹੀਂ ਅੜੀ, ਮੇਰੇ ਗੋਲੀ ਲੱਗ ਗਈ ਸੀ।
ਹੂੰ ਹੂੰ।
ਮੈਨੂੰ ਇਹ ਨਹੀਂ ਪਤਾ ਬੜਾ ਸੀ ਕੰਮ ਛੱਡ ਗਿਆ ਵਾ ਤੇ ਮੈਨੂੰ ਇਹ ਕਿ ਮੈਂ ਗਿਆ ਹੁਣ।
ਅੱਛਾ।
ਪਰ ਮੁੜ ਕੇ ਮੈਨੂੰ ਹੋਸ਼ ਆਈ, ਫਿਰ ਮੈਂ ਸਾਰਿਆਂ ਨੂੰ ਆਵਾਜ਼ ਮਾਰੀ ਕਿ ਚੁੱਕੋ ਮੈਨੂੰ, ਗੱਡੀ 'ਚ ਪਾਓ, ਲੈ ਕੇ ਜਾਓ।
ਹੂੰ ਹੂੰ।
ਫਿਰ ਮੈਂ ਹੌਲੀ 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 ਥੋੜ੍ਹਾ ਹੋਸ਼ 'ਚ ਆਉਂਦਾ ਗਿਆ।
ਨਹੀਂ, ਤਕੜਾ ਰਿਹਾ ਯਾਰ ਤੂੰ, ਬਹੁਤ ਤਕੜਾ, ਬਹੁਤ ਹਿੰਮਤ ਕੀਤੀ।
ਅਤੇ ਅਤੇ ਉਹ ਸਰਪੰਚ ਨੇ ਇੱਦਾਂ ਪਿਸਤੌਲ ਪਾਇਆ ਸੀ, Sarpanch ਨੇ ਇੱਦਾਂ ਪਿਸਤੌਲ ਪਾਇਆ ਸੀ, ਮੇਰਾ ਧਿਆਨ ਨਹੀਂ ਗਿਆ ਕਿ ਉਹਦਾ ਪਿਸਤੌਲ ਕੱਢ ਕੇ ਮਗਰ ਭੱਜਾ।
He tried to capture that fellow also.
ਤੇ ਕਿੰਨੇ ਬੰਦੇ ਸੀ ਉਹ ਅੰਦਰ ਜਿਹੜੇ ਤੇਰੇ ਸਾਹਮਣੇ ਤੂੰ ਦੇਖੇ?
ਉਹ ਬੰਦੇ ਫਿਲਹਾਲ ਤੇ
ਮਤਲਬ ਇੱਕ ਨੇ ਤਾਂ ਗੋਲੀ ਚਲਾਈ।
ਮੈਂ ਇੱਕੋ ਹੀ ਨੂੰ ਵੇਖਿਆ, ਜਿਹੜਾ ਗੋਲੀ ਚਲਾਈ ਉਹਨੂੰ ਹੀ ਵੇਖਿਆ। ਮੈਂ ਉਹਦੇ ਮਗਰ ਹੀ ਭੱਜ ਤੁਰਿਆ ਮੇਰਾ, ਕਿਉਂਕਿ ਆਸੇ ਪਾਸੇ ਮਤਲਬ ਬਹੁਤ ਲੋਕ ਸੀ ਵਿਆਹ ਦੇ ਵਿੱਚ, ਮੈਰਿਜ ਹੀ ਚੱਲ ਰਹੀ ਡੀ ਉਹਨਾਂ।
ਅੱਛਾ, ਬੰਦੇ ਮਗਰ ਸ- ਹੋਰ ਸੀ ਕਿਉਂਕਿ ਦੂਜੇ ਨੇ ਤੇਰੇ ਮਾਰੀ ਹੈ?
ਨਾ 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 ਜਿਹੜੇ ਜ- ਮੇਰੇ ਸਾਈਡ ਤੋਂ ਵੱਜੀ ਨਾ ਗੋਲੀ, ਇੱਧਰੋਂ ਵੱਜੀ, ਇੱਧਰ ਨਿਕਲ ਗਈ।
ਹਾਂ ਹਾਂ ਹਾਂ।
ਤੇ ਮੈਨੂੰ ਲੱਗਦਾ ਕਿ ਉਹਨਾਂ ਨੇ ਘੇਰਾ ਪਾਇਆ ਕਿ ਜੇ ਸਰਪੰਚ ਭੱਜੂਗਾ ਉਹ ਗਾੜਲੇ ਬੰਦੇ ਫੇਰ ਮਤਲਬ ਘੇਰਾ ਪਿਆ ਹੋਊਗਾ।
ਤੇ ਉਹਦੇ ਫੇਰ ਮਾਰ।
ਇਹ ਸੀਨ ਚੱਲਿਆ।
ਸਰਪੰਚ ਆਪਣਾ ਰਿਸ਼ਤੇਦਾਰ ਹੈ ਕਿ ਯਾ- ਮਤਲਬ ਯਾਰ ਦੋਸਤ ਕੀ ਸਰਪੰਚ ਨਾਲ ਆਪਣੀ?
ਕੌਣ? ਇਹ ਮੇਰੇ ਚਾਚੇ ਦਾ ਪੁੱਤ ਹੀ, ਸੰਧੂ ਪਰਿਵਾਰ ਚੋਂ, ਸੂਰਜ ਚੰਦਾ ਤਾਰਾ ਵਾਲੇ ਉਹ ਪਰਿਵਾਰ ਆ ਕੇ ਇਕੱਠੀਆਂ ਮੰਨਤਾਂ ਸੀ, ਉਹ ਪਰਿਵਾਰ ਆ ਪ੍ਰੀਤ ਸੰਧੂ ਹੋਣੀ।
ਚਾਚਾ। ਅੱਛਾ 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 ਅੱਛਾ, ਪ੍ਰੀਤ ਵਾਲੇ ਜੀ।
ਹਾਂਜੀ ਹਾਂਜੀ, ਰਾਜਪੂਤ ਸਾਹਿਬ, ਇਹ ਉਹ ਪਰਿਵਾਰ ਆ।
ਹਾਂ ਹਾਂ।
ਹਾਂਜੀ ਹਾਂਜੀ। ਤੇ ਸਰਪੰਚ ਮੇਰਾ ਭਰਾ ਵਾ ਵੱਡਾ, ਸਰਪੰਚ ਵੱਡਾ ਭਰਾ ਮੇਰਾ,
ਸਰ, ਇਹਨਾਂ ਦੇ ਆਲੇ ਦੁਆਲੇ ਸਾਰੇ ਸਰਪੰਚਾਂ ਦੇ ਫਾਇਰ ਹੋਏ ਆ ਨੌਸ਼ਹਿਰੇ ਤੋਂ ਲੈ ਕੇ ਆਲੇ ਦੁਆਲੇ।
ਸਰਪੰਚ ਵੱਡਾ ਭਰਾ ਮੇਰਾ।
ਬੜੀ ਗੱਲ ਹੈ ਯਾਰ, ਬੜੀ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਉਹ
ਉਹ ਚਾਚਾ ਜੀ ਦੀ ਡੈਥ ਹੋ ਗਈ ਨਾ ਜਦੋਂ ਸਤਨਾਮ ਸੋਹਣਾ ਨੇ ਤੁਹਾਨੂੰ ਮਿਲਾਇਆ ਸੀ ਇੱਕ ਵਾਰ, ਪਿੰਡੋਂ ਆਏ ਸੀ ਨਾ, ਉਹਨਾਂ ਦੀ ਡੈਥ ਹੋ ਗਈ।
ਆਹੋ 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 ਆਹੋ।
ਇਹ ਉਹ ਉਹਨਾਂ ਦਾ ਬੇਟਾ ਵਾ ਇਹ। ਇਹ ਸਾਡਾ ਘਰ ਇਕੱਠਾ ਹੀ ਆ ਤੇ ਇਹ ਮੇਰੇ ਤੋਂ ਵੱਡਾ ਸੀ।
ਅੱਛਾ, ਇਹਦਾ ਨਿਆਣਾ ਵੀ ਨਿੱਕਾ ਜਿਹਾ ਮੈਨੂੰ ਲੱਗਦਾ।
ਹਾਂਜੀ, ਬੱਚਾ ਛੋਟਾ ਜਿਹਾ ਵਾ, ਮਤਲਬ ਤਿੰਨ ਤਿੰਨ ਸਾਢੇ ਤਿੰਨ ਸਾਲ ਦਾ ਵਾ ਛੋਟਾ ਤੇ ਵੱਡਾ ਦਸ ਸਾਲ ਦਾ ਵਾ।
ਡੇਢ। ਸੋ ਤੁਹਾਡਾ ਇੱਕੋ ਘਰ 'ਚ ਹੀ ਤੁਸੀਂ ਸਾਰੇ?
ਹਾਂਜੀ, ਇੱਕੋ ਘਰ 'ਚ। ਮੇਰੀ ਮੈਰਿਜ ਹੋਈ, ਮੇਰੀ ਵਾਈਫ ਕੈਨੇਡਾ ਵਾ।
ਮਾੜੀ ਗੱਲ ਹੈ।
ਹਾਂਜੀ, ਤੇ ਮੇਰਾ ਨਹੀਂ ਅਜੇ ਕੋਈ ਬੱਚਾ।
ਤੈਨੂੰ ਫਿਰ ਹੁਣ ਸਿਕਿਉਰਿਟੀ ਸਿਕਿਉਰਿਟੀ ਦਾ ਇੰਤਜ਼ਾਮ ਕਰਕੇ ਦੇਣਗੇ ਕੋਈ?
ਇੰਤਜ਼ਾਮ ਹੁਣ ਲਾਲਜੀਤ ਘਰੇ ਬੈਠਾ ਵਾ, ਕਹਿੰਦਾ ਕਿ ਸੰਸਕਾਰ ਕਰ ਲੈਂਦੇ। ਮੈਂ ਕਿਹਾ ਵੀ ਨਹੀਂ ਕਰਨਾ ਸੰਸਕਾਰ, ਮੈਂ ਕਿਹਾ ਜੋ ਮਰਜ਼ੀ ਹੋ ਜੇ। ਮੈਂ ਕਿਹਾ ਇਹਨਾਂ ਨੇ ਇਹ- ਇਹਨਾਂ ਬੰਦਿਆਂ ਨੇ ਮੁੜ ਕੇ ਕਹਿਣਾ ਕਿ ਦੋ ਘੰਟੇ ਵੇਟ ਕਰੋ, ਮੀਟਿੰਗ ਚੱਲ ਰਹੀ ਹੈ ਅੰਦਰ।
ਹੂੰ।
ਜਦੋਂ ਇੱਕ ਵਾਰੀ ਸੰਸਕਾਰ ਹੋ ਗਿਆ, ਮੈਂ ਕਿਹਾ ਸੰਸਕਾਰ ਨਹੀਂ ਕਰਨਾ।
ਕੱਲ ਚਾਰ ਵਜੇ ਦੇ ਆਏ ਆ, ਸਵੇਰੇ ਅੱਠ ਵਜੇ ਤੱਕ ਇੱਕ ਕਾਂਸਟੇਬਲ ਨਹੀਂ ਆਇਆ, ਤੇ ਕੀ ਸਿਕਿਉਰਿਟੀ ਹੈ?
ਪੂਰੇ ਚਾਰ ਵਜੇ ਆਪਾਂ ਹਸਪੀਟਲ ਸੀਗੇ, ਛੇ ਵਜੇ ਡੀਐਸਪੀ ਸਾਹਿਬ ਆਏ ਆ। ਉਸ ਤੋਂ ਬਾਅਦ ਇੱਕ ਵੀ ਕਾਂਸਟੇਬਲ ਨਹੀਂ ਆਇਆ। ਸਵੇਰੇ ਅੱਠ ਵਜੇ ਇੱਕ ਲੋਕਲ ਕਾਂਸਟੇਬਲ ਆਇਆ, that's it. ਤੇ ਹੁਣ ਉੱਥੇ ਆਸ਼ਵਾਸਨ ਦੇਣ ਡਿਆ ਕਿ ਅਸੀਂ ਪਰਿਵਾਰ ਨੂੰ ਸਿਕਿਉਰਿਟੀ ਦਿੰਦੇ ਹਾਂ।
ਵੈਸੇ ਵੈਸੇ ਮੈਂ ਅੱਜ ਗੂਗਲ ਮੈਪ ਚੋਂ ਕੱਢਿਆ ਜੀ, ਜਿੱਥੇ ਆ ਸਿੱਧੂ ਫਾਰਮ, ਜਿੱਥੇ ਗੋਲੀ ਚੱਲੀ ਹੈ, ਸਾਹਮਣੇ ਕੋਰਟ ਕੰਪਲੈਕਸ ਆ।
ਸਿਰੋਂ ਸੀ ਸਟਾਫ ਆ ਸਾਹਮਣੇ, ਸੀ ਸਟਾਫ ਤੇ ਡੀਸੀ ਦੀ ਰਿਹਾਇਸ਼ ਜਿੱਥੇ ਜਿੱਥੇ ਨਹੀਂ ਜਾਂਦੇ ਆਪਾਂ ਤਰਨ ਨਾਲ ਹੀ ਸਿਰੋਂ ਮਿਲ ਦੇ ਨਾਲ, ਹਾਂਜੀ ਹਾਂਜੀ, ਉੱਥੇ ਹੀ ਆ।
ਹਾਂ, ਸਾਹਮਣੇ ਇੱਧਰ ਸੀ ਆਈ ਸਟਾਫ ਨਾਲ ਆ, ਡੇਢ ਸੌ ਮੀਟਰ ਤੇ ਆ।
ਡੇਢ ਸੌ ਮੀਟਰ ਦੇ ਸੀ ਸਟਾਫ ਆ ਤੇ ਹੁਣ ਐਸ ਐਚ ਓ ਨੂੰ ਸਸਪੈਂਡ ਕਰਤਾ ਵਾ ਤੇ ਡੀਐਸਪੀ ਸਸਪੈਂਡ ਕੀਤਾ।
ਉਹਦਾ ਨਾਲ ਮਸਲਾ ਥੋੜ੍ਹੀ ਹੱਲ ਹੋਣਾ ਜਿਹਦਾ ਐਵੇਂ ਕਹਾਣੀ।
ਤੇ ਉਹ ਮੇਰੇ ਸਾਹਮਣੇ ਹੀ ਜਿੱਦਾਂ ਡੈਥ ਤੇ ਹੋ ਗਈ, ਮੈਨੂੰ ਪਤਾ ਲੱਗ ਗਿਆ ਕਿ ਇਹ ਗਿਆ ਵਾ ਹੁਣ।
ਕਿੰਨੀਆਂ ਗੋਲੀਆਂ ਮਾਰੀਆਂ ਉਹਨੇ ਤੇਰੇ ਸਾਹਮਣੇ?
ਉਹਦੇ ਪੰਜ ਮਾਰੀਆਂ ਸਿਰ 'ਚ ਹੀ, ਉਹ ਲੱਗ ਕੇ ਜੋੜ ਕੇ ਪਿਸਤੌਲ, ਜਿਵੇਂ ਜਿਵੇਂ ਕਾਪੀ ਕੀਤਾ ਨਾ।
ਉਸੇ ਤਰ੍ਹਾਂ ਜਿਵੇਂ ਉਹ ਝਿਰਮਲ ਮਾਰਿਆ ਸੀ ਉਹ।
ਇਹ ਉਹ ਗਰੁੱਪ ਹੋਰ ਆ, ਇਹ ਗਰੁੱਪ ਜਿਹੜਾ ਇਹ ਹੋਰ ਆ।
ਇਹ ਜਿਹੜਾ ਲੰਡਾ ਪੋਸਟ ਪਾਉਣ ਡਿਆ, ਇਹਦੇ ਨਾਲ ਕੀ ਮਸਲਾ ਜਿਹੜਾ ਇਹ?
ਮਸਲਾ ਸੀ ਕਿ ਇੱਕ ਸਾਡੇ ਪਿੰਡ ਸ਼ੈਲਰ ਆ, ਸਿੰਘ ਹੈਪੀ ਆ, ਉਹਦੀ ਉਹਦੀ ਫਰੌਤੀ ਲੈਣ ਆਇਆ ਸੀ ਭਰਾ ਉਹਦੀ ਦੁਕਾਨ ਤੋਂ। ਉਹ ਵੀਹ ਹਜ਼ਾਰ ਰੁਪਇਆ ਜਿਹੜਾ ਮੰਗਦਾ ਸੀ ਹਨਾ ਫੋਨ 'ਤੇ।
ਆਹੋ, ਉਹ
ਉਹਨਾਂ ਨੇ ਕੀ ਕੀਤਾ, ਉਹਨਾਂ ਨੂੰ ਉੱਥੇ ਕਿਹਾ ਸੁਣੀ ਹੋ ਗਈ, ਪਤਾ ਨਹੀਂ ਉਹਨੇ ਫਾਇਰ ਕੀਤਾ ਜਿੱਦਾਂ ਕਿ, ਅਸੀਂ ਤਾਂ ਉੱਥੇ ਹੈ ਹੀ ਨਹੀਂ ਸੀ। ਉਹਨਾਂ ਨੇ ਗੋਲੀ ਚਲਾਤੀ, ਉਹ ਮੁੰਡਾ ਮੁੰਡੇ ਦੀ ਡੈਥ ਹੋ ਗਈ, ਮੁੰਡਾ ਗਿਆ ਮਰ। ਹੁਣ ਉਹਨਾਂ ਨੇ ਨਾਂ ਲਾ ਦਿੱਤਾ ਕਿ ਸਰਪੰਚ ਨੇ ਵਿੱਚ ਗਵਾਹੀ ਦਿੱਤੀ ਆ ਕਿ ਵੀ ਮੁੰਡਾ ਪਿਸਤੌਲ ਲੈ ਗਿਆ ਸੀ ਤੇ ਮੁੰਡੇ ਦਾ ਪਿਸਤੌਲ ਹੀ ਨਹੀਂ ਸੀ, ਉਹ ਖਾਲੀ ਹੱਥ ਸੀ, ਸਾਡਾ ਬੱਚਾ ਐਵੇਂ ਮਾਰਤਾ, ਜੇ ਕਰਤਾ, ਉਹ ਕਰਤਾ। ਉਹਦਾ ਪਿਓ ਵੀ ਬਿਆਨ ਬਿਊਨ ਦਿੰਦਾ ਰਿਹਾ, ਜਿਹੜਾ ਚਾਚਾ ਸੀ, ਤੇ ਸਾਡਾ ਕੋਈ ਰੋਲ ਨਹੀਂ ਸੀ ਤੇ ਸਰਪੰਚ ਦੀ ਕੋਈ ਗਵਾਹੀ ਨਹੀਂ ਜਾਂ ਉਹਨਾਂ ਨੂੰ ਮੋਹਤਬਾਰ ਹੋਣ ਦੇ ਨਾਂ 'ਤੇ, ਜਿੱਦਾਂ ਮੰਨ ਲਓ ਹੁਣ ਆਪਾਂ ਨੂੰ ਬੁਲਾਉਂਦੇ ਆ ਉੱਥੇ, ਫਿਰ ਜਾਣਾ ਤਾਂ ਹੈ ਹੀ।
ਸਰਪੰਚ ਦੀ ਕੋਈ ਗਵਾਹੀ ਨਹੀਂ। ਹਾਂ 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 ਹਾਂ।
ਉਹ ਮੋਹਤਬਾਰ ਹੋਣ ਦੇ ਨਾਂ 'ਤੇ ਆਪਾਂ ਗਏ ਉੱਥੇ ਹੈ ਨਾ, ਜਿੱਦਾਂ ਕਰਕੇ ਸਾਰਾ ਉਹਦੇ ਨਾਲ ਖੜ੍ਹੇ ਜਾਂ ਕਿੱਦਾਂ ਕਰਕੇ। ਉਹ ਮੈਟਰ ਇੱਕ ਸਾਲ ਹੋ ਗਿਆ ਉਹ ਚੀਜ਼ ਨੂੰ। ਉਹਨੂੰ ਸਿਕਿਉਰਿਟੀ ਮਿਲ ਗਈ, ਉੱਤੇ ਹਮਲੇ ਹੁਮਲੇ ਇਹਨਾਂ ਬਥੇਰੇ ਕਰਾਏ ਤੇ ਉਹ ਬਚਦਾ ਗਿਆ। ਉਹਨੇ ਬੁਲਟ ਪ੍ਰੂਫ ਜਿਹੜਾ ਸੀ ਆ, ਉੱਥੇ ਹਮਲੇ ਹੁਮਲੇ ਕਰਾਏ, ਉਹਨੇ ਬੁਲਟ ਪ੍ਰੂਫ ਗੱਡੀਆਂ ਕਰਾ ਲਈਆਂ, ਮਤਲਬ ਉਹਨੂੰ ਗਨਮੈਨ ਮਿਲ ਗਏ, ਉਹਦੀ ਤਾਂ ਸੇਫਟੀ ਹੋ ਗਈ। ਤੇ ਉਹ ਮੁੜ ਕੇ ਹੁਣ ਪੋਡਕਾਸਟ ਕੀਤਾ ਉਹਨੇ ਅੱਜ ਪੰਦਰਾਂ ਕੁ ਦਿਨ ਪਹਿਲਾਂ, ਪੰਦਰਾਂ ਵੀਹ ਦਿਨ ਪਹਿਲਾਂ, ਤੇ ਉਹ ਮੁੜ ਕੇ ਤਾਜ਼ੀ ਹੋ ਗਈ ਗੱਲ। ਉਹਨੇ ਸਾਰਿਆਂ ਦੇ ਨਾਂ ਲੈ, ਕਿੱਦਾਂ ਬੰਦੇ ਆਏ, ਕਿੱਦਾਂ ਮਾਰੇ, ਮੈਂ ਐਂ ਕੀਤਾ, ਉਹ ਕੀਤਾ, ਉਹ ਸਾਰੀਆਂ ਗੱਲਾਂ ਬਾਤਾਂ ਜਦੋਂ ਦੱਸੀਆਂ ਤੇ ਉਹਨਾਂ ਤੱਕ ਵੀ ਪਹੁੰਚਣੀਆਂ ਸੀ। ਉਹਨਾਂ ਨੇ ਫਿਰ ਸੌਫਟ ਟਾਰਗੇਟ ਚੁਣ ਲਿਆ ਕਿ ਕਿਉਂ ਨਾ ਸਰਪੰਚ, ਉਹ ਤੇ ਦਾਅ ਨਹੀਂ ਆਉਣਾ ਕਿਉਂਕਿ ਉਹਦੇ ਨਾਲ ਸਿਕਿਉਰਿਟੀ ਆ, ਉਹ ਸੌਫਟ ਟਾਰਗੇਟ ਉਹਨਾਂ ਨੇ ਫਿਰ ਸਰਪੰਚ।
ਆਪਣਾ ਕੀ ਨਾਮ ਮੇਰਾ ਜੀ?
ਮੇਰਾ ਨਾਂ ਜਰਮਨ ਆ, ਜਰਮਨ ਭਲਵਾਨ ਹੀ ਕਹਿੰਦੇ ਸਾਰੇ। ਹਾਂਜੀ, ਜਰਮਨ ਆ ਮੇਰਾ ਨਾਂ।
ਤੇ ਹੁਣ ਪਰਿਵਾਰ 'ਚ ਹੁਣ ਕੌਣ ਵੇਖ ਰਿਹਾ? ਤੂੰ ਤਾਂ ਇੱਥੇ ਚਲੋ ਇਲਾਜ
ਮੈਂ ਇੱਥੇ ਆ, ਛੋਟਾ ਭਰਾ ਵਾ ਉਹਦਾ ਉਹਦਾ ਹਰਜਿੰਦਰ ਤੋਂ ਛੋਟਾ ਇੱਥੇ ਇਹ ਮੇਰਾ ਬ੍ਰਦਰ ਛੋਟਾ ਹੈ, ਮਜੀਠਾ ਰੋਡ ਤੋਂ ਸਰਪੰਚ ਆ ਜੀ।
ਨਹੀਂ, ਇੱਥੇ ਹਸਪਤਾਲ 'ਚ ਤੁਹਾਡਾ ਜਾਂ ਨਛੱਤਰ ਨੂੰ ਪਤਾ ਲਾ ਦੀ ਜਾਂ ਮੈਨੂੰ ਲਾ ਦੀ, ਤੇ ਮੇਰਾ ਨੰਬਰ ਇਹਨੂੰ ਦੇ ਜਾਂਦੇ ਆ, ਤੇ ਕੋਈ ਗੱਲ ਹੋਵੇ ਸਾਨੂੰ ਜਿਵੇਂ ਤੁਸੀਂ ਚਾਹੁੰਦੇ ਹੋ ਉਸ ਤਰ੍ਹਾਂ ਕਰਵਾਂਗੇ।
ਹਾਂਜੀ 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 ਨਹੀਂ, ਬਸ ਠੀਕ ਹੈ ਜੀ। ਠੀਕ ਹੈ ਮੰਤਰੀ ਸਾਹਿਬ, ਠੀਕ ਹੈ, ਠੀਕ ਹੈ, ਧੰਨਵਾਦ।
ਹਾਂ,
ਤੇ ਤੁਸੀਂ ਪਿੰਡ ਵੀ ਆਉਣਾ ਜਦੋਂ ਹੋਇਆ।
ਤੇ ਡਾਕਟਰ ਸਾਹਿਬ ਤਾਂ ਤੁਹਾਨੂੰ ਮੈਂ ਆਊਂਗਾ ਜਦੋਂ
ਜੀ, ਠੀਕ ਹੈ,
ਹਾਂਜੀ, ਜ਼ਰੂਰ ਆਇਓ ਤੁਸੀਂ।
ਕਹੂੰਗਾ। ਡਾਕਟਰ ਸਾਹਿਬ ਹਸਪੀਟਲ ਦੇ ਜਿਹੜੇ ਕਰਤਾ ਧਰਤਾ ਅਵਤਾਰ ਸਾਹਿਬ, ਉਹਨਾਂ ਨੂੰ ਤਾਂ ਜਾਣਦੇ ਹੋ ਤੁਸੀਂ।
ਹਾਂਜੀ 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 ਹਾਂਜੀ।
ਇਹ ਵੀ ਬੜਾ ਵੈਸੇ ਇਹਨਾਂ ਦਾ ਪ੍ਰੀਤ ਹੋਰਾਂ ਨਾਲ ਬੜਾ ਪਿਆਰ ਹੈ।
Okay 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 okay.
ਹਾਂ, ਪਰਿਵਾਰ ਹੀ ਆ।
ਠੀਕ ਹੈ ਜੀ, ਠੀਕ।
ਹਾਂ, ਤੇਰਾ ਪੂਰਾ ਧਿਆਨ ਕਰਨਗੇ। ਕਾਫੀ ਕਹਿ ਰਹੇ ਤੁਹਾਡਾ ਵਧੀਆ ਠੀਕ ਹੋ, ਕਾਫੀ ਤੁਹਾਡਾ ਬਚਾਅ ਹੋ ਗਿਆ, ਰੱਬ ਦੀ ਕਿਰਪਾ ਨਾਲ ਨਾਲ ਚਲੋ ਇਲਾਜ।
ਠੀਕ ਹੈ ਮੰਤਰੀ ਸਾਹਿਬ, ਠੀਕ ਹੈ। ਉਹ ਗੋਲੀ ਇੱਧਰ ਦੀ ਕ੍ਰਾਸ ਕਰਕੇ ਤੇ ਇੱਥੋਂ ਦੀ ਲੰਘ ਗਈ ਹੈ।
ਨਹੀਂ, ਹੌਸਲੇ 'ਚ ਯਾਰ।
ਹਾਂਜੀ ਹਾਂਜੀ। ਤੇ
ਚਲ ਤੁਸੀਂ ਜਾਓ ਰੋਟੀ ਨਹੀਂ
ਭਾਜੀ, we are going to shift him.
ਬਾਰਾਂ ਨੂੰ ਉਹਦੇ ਵਾਈਫ ਨੂੰ, ਉਹਦੇ ਮਾਤਾ ਨੂੰ।
ਕਹਿੰਦੇ ਇੱਕ ਚੀਜ਼ ਦਾ ਵੀ ਆਸ਼ਵਾਸਨ ਨਹੀਂ ਦੇ ਰਹੇ ਸਰ।
ਮੈਂ ਕਿਹਾ ਕਿ ਰਿਟਰਨ 'ਚੋਂ ਕਹਿੰਦੇ ਕਿ ਜਾਮਾ ਰਾਹ ਗੱਡੀ ਗਈ ਆ, ਆਈ ਟਵੰਟੀ ਉੱਥੋਂ ਤੱਕ ਗਈ ਆ, ਉੱਥੋਂ ਤੱਕ ਟਰੇਸ ਕਰ ਲਈ ਆ, ਅੱਗੇ ਕਿਉਂ ਨਹੀਂ ਕੀਤੀ ਕੋਈ?
ਦੇਖੋ ਪੁਲਿਸ ਨੇ ਜੀ ਥੋੜ੍ਹ
ਕਿਤੇ ਇੱਕ ਚੀਜ਼ ਤੇ ਕਰਕੇ ਸਾਡੇ ਘਰੇ ਆਉਣ ਨਾ, ਜਾਂ ਤੇ ਸ਼ੂਟਰ ਫੜ ਕੇ ਆਉਣ, ਜਾਂ ਕੋਈ ਮੈਂ ਕਿਹਾ ਕਿ ਉਹਦੀ ਵਾਈਫ ਨੂੰ ਜੋਬ ਦਿੱਤੀ ਜਾਵੇ।
ਤੂੰ ਗੱਲ ਤਾਂ ਸਾਰੀਆਂ ਸਹੀ ਕਰ ਰਿਹਾ, ਮਗਰ ਪੁਲਿਸ ਇਸ ਵੇਲੇ ਦੇਖੋ ਪਰਿਵਾਰ ਹੁੰਦਾ ਤਣਾਅ 'ਚ, ਤੇ ਪੁਲਿਸ ਦਾ ਸਾਰਾ ਆਲਾ ਦੁਆਲਾ ਉਹਨਾਂ ਦੇ ਘੇਰਾ ਪਾ ਕੇ ਬੈਠਿਆ ਹੋਣਾ ਕਿ ਜੀ ਬਾਡੀ ਸੜ ਰਹੀ ਹੈ ਜੀ, ਬਾਡੀ ਖਰਾਬ ਹੋ ਰਹੀ ਹੈ ਜੀ, ਤੁਸੀਂ ਉਹਨੂੰ ਰੋਲਦੇ ਹੋ ਜੀ, ਫਲਾਣਾ ਜੀ।
ਹਾਂਜੀ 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 ਹਾਂਜੀ।
ਉਹਨਾਂ ਦਾ ਮਕਸਦ ਸਿਰਫ ਇੰਨਾ ਕਿ ਸੰਸਕਾਰ ਹੋ ਜੇ ਤੇ ਸਾਡੇ ਤੇ ਪ੍ਰੈਸ਼ਰ ਘੱਟ ਜੇ। ਜੋ ਤੂੰ ਕਹਿ ਰਿਹਾ ਉਹ ਹੈ ਕਿ ਪ੍ਰੈਸ਼ਰ ਇਹਨਾਂ ਤੇ ਬਣਿਆ ਰਹੂਗਾ, ਮੇਰ ਉਹ ਮਜਬੂਰ ਹੋਣਗੇ।
ਮੈਂ ਤੇ ਹਾਂ, ਮੈਂ ਕਿਹਾ ਸੀ ਕਿ ਮੈਂ ਕਿਹਾ ਇਹ ਹੁਣ ਆਪਣਾ ਨਹੀਂ ਆ। ਹਾਂਜੀ।
ਬਾਕੀ ਤਾਂ ਦੇਖੋ ਫੈਸਲਾ ਤੁਹਾਡਾ, ਅਸੀਂ ਤਾਂ ਨਹੀਂ ਤੁਹਾਨੂੰ।
ਮੈਂ ਕਿਹਾ ਹੁਣ ਤੇ ਉਹ ਮਿੱਟੀ ਆ, ਉਹ ਉਸੇ ਘਰ 'ਚ ਹੀ ਜੰਮਿਆ ਪਲਿਆ ਵਾ, ਜੇ ਦਿਹਾੜੀ ਇੱਕ ਰਹਿ ਜੂਗਾ।
ਹਾਂ, ਜੋ ਇਨਸਾਫ ਲਈ ਕਰ ਰਿਹਾ ਉਹ ਤੂੰ ਜੋ ਕਹਿ ਰਿਹਾ ਉਹ ਇਨਸਾਫ ਮਿਲੂਗਾ ਜੋ।
ਹਾਂ, ਹੁਣ ਮੈਂ ਇੱਥੇ ਬੇਵੱਸ ਆ, ਮੈਂ ਜਾ ਨਹੀਂ ਸਕਦਾ, ਤੇ ਮੈਨੂੰ ਇਹ ਕਿ ਚਲੋ ਥੋੜ੍ਹੀ ਇੰਜਰੀ ਹੋ ਗਈ ਮੇਰੇ, ਮੈਨੂੰ ਛੁੱਟੀ ਮਿਲ ਜੂਗੀ ਤੇ ਮੈਂ ਜਾ ਕੇ ਮੈਂ ਆਪ ਕਰੂੰਗਾ ਸਾਰੀ ਚੀਜ਼, ਪਰ ਨਹੀਂ ਇੱਦਾਂ ਹੋ ਸਕਦਾ।
ਚਲੋ ਜਿਵੇਂ ਤੁਸੀਂ ਕਹੋਗੇ ਉਸ ਤਰ੍ਹਾਂ ਨਾਲ ਆ। ਵੈਸੇ ਤੁਹਾਨੂੰ ਕੱਲ੍ਹ ਕਹਿੰਦੇ ਚੱਲ ਕਮਰੇ 'ਚ ਸ਼ਿਫਟ ਕਰਨਗੇ ਤੇ ਆਸਬੰਦ ਹੈ ਦੋ।
ਮੈਂ ਗੱਲ ਕੀਤੀ ਸੀ ਜਿਹੜੇ ਨੈਫਰੋ ਵਾਲੇ ਨੂੰ, probably in a day or so shift ਕਰ।
ਚਲੋ ਰੱਬ ਨੇ ਬਚਾਅ ਕਰ ਲਿਆ ਮੇਰਾ ਵੀ, ਤੂੰ ਬਹੁਤ ਬਚਿਆ।
ਧੰਨਵਾਦ, thank you.
ਗੁਰੂ ਸਾਹਿਬ ਮਿਹਰ ਕਰਨ ਔਰ ਬਹੁਤ ਹਿੰਮਤੀ ਰਿਹਾ ਤੂੰ, ਬਹੁਤ ਹਿੰਮਤੀ।
ਤੁਸੀਂ ਆਇਓ ਪਿੰਡ ਤੇ ਮੈਂ ਮੈਂ ਤੁਹਾਨੂੰ ਠੀਕ ਹੋ ਕੇ ਮਿਲੂੰਗਾ।
ਜਦੋਂ ਕਹੇਗਾ ਮੈਂ ਆਊਂ, ਜਦੋਂ ਕਹੇਗਾ ਮੈਂ ਆਊਂ, ਜਦੋਂ ਕਹੇਗਾ। ਗੁਰੂ ਕਿਰਪਾ ਕਰਨਗੇ।